ਅਕਸਰ ਹੀ ਲੋਕ ਆਪਣੀ ਜ਼ਿੰਦਗੀ ਤੋਂ ਨਿਰਾਸ਼ ਰਹਿੰਦੇ ਨੇ ਅਤੇ ਬਿਨਾਂ ਕੋਈ ਸੰਘਰਸ਼ ਕੀਤੇ ਹੀ ਜ਼ਿੰਦਗੀ ਦੇ ਵਿੱਚ ਸਭ ਕੁਝ ਹਾਸਲ ਕਰਨਾ ਚਾਹੁੰਦੇ ਨੇ। ਪਰ ਲਵਪ੍ਰੀਤ ਸਿੰਘ ਨਾਂ ਦੇ ਇਸ ਨੌਜਵਾਨ ਨੂੰ ਦੇਖੋ, ਜਿਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਾਫੀ ਸੰਘਰਸ਼ ਕਰਨੇ ਪਏ। ਸੰਗਰੂਰ ਦਾ ਰਹਿਣ ਵਾਲਾ ਇਹ ਨੌਜਵਾਨ ਬਿਜਲੀ ਬੋਰਡ ਦੇ ਵਿੱਚ ਇੱਕ ਠੇਕੇਦਾਰ ਦੇ ਨਾਲ ਕੰਮ ਕਰਦਾ ਸੀ, ਪਰ ਇੱਕ ਖੰਭੇ ਤੋਂ ਡਿੱਗਣ ਦੇ ਕਾਰਨ ਇਸ ਦੀ ਇੱਕ ਲੱਤ ਕੱਟੀ ਗਈ ਹੈ ਅਤੇ ਦੂਜੀ ਲੱਤ ਦਾ ਆਪਰੇਸ਼ਨ ਕੀਤਾ ਗਿਆ ਹੈ। ਇਸ ਦੌਰਾਨ ਉਸ ਦੀ ਪਤਨੀ ਨੇ ਵੀ ਉਸ ਨੂੰ ਤਲਾਕ ਦੇ ਦਿੱਤਾ, ਪਰ ਲਵਪ੍ਰੀਤ ਨੇ ਹਿੰਮਤ ਨਹੀਂ ਹਾਰੀ ਅਤੇ ਜ਼ਿੰਦਗੀ ਦੀ ਲੜਾਈ ਲੜਦਾ ਰਿਹਾ। ਚਾਰ ਸਾਲ ਬਾਅਦ ਲਵਪ੍ਰੀਤ ਨੇ ਖੇਡਾਂ ਦਾ ਰਾਹ ਚੁਣਿਆ, ਜਿਸ ਦੇ ਵਿੱਚ ਹੁਣ ਉਸਨੇ ਵੀਲਚੇਅਰ ਕ੍ਰਿਕਟ ਦੇ ਵਿੱਚ ਸੋਨ ਤਗਮਾ ਜਿੱਤਿਆ ਹੈ। ਲਵਪ੍ਰੀਤ ਨੇ ਦੱਸਿਆ ਕਿ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਉਹ ਬਿਜਲੀ ਬੋਰਡ ਦੇ ਵਿੱਚ ਇੱਕ ਠੇਕੇਦਾਰ ਦੇ ਨਾਲ ਕੰਮ ਕਰਦਾ ਸੀ ਕਿ ਖੰਭੇ ਤੇ ਬਿਜਲੀ ਠੀਕ ਕਰਦੇ ਸਮੇਂ ਉਸ ਨੂੰ ਕਰੰਟ ਲੱਗ ਗਿਆ ਅਤੇ ਖੰਭੇ ਤੋਂ ਹੇਠਾਂ ਡਿੱਗ ਗਿਆ, ਜਿਸ ਤੋਂ ਬਾਅਦ ਉਸ ਦੀ ਇੱਕ ਲੱਤ ਕੱਟੀ ਗਈ ਹੈ ਅਤੇ ਦੂਸਰੀ ਲੱਤ ਦਾ ਆਪਰੇਸ਼ਨ ਕੀਤਾ ਗਿਆ ਹੈ ਅਤੇ ਉਸ ਦੇ ਪੇਟ ਦੀ ਪਲਾਸਟਿਕ ਸਰਜਰੀ ਵੀ ਕਰਵਾਈ ਗਈ ਸੀ, ਜਿਸ ਦੇ ਵਿੱਚ ਉਸ ਨੂੰ ਕਾਫੀ ਪੈਸਾ ਖਰਚਣਾ ਪੈ ਗਿਆ, ਪਰ ਬਿਜਲੀ ਵਿਭਾਗ ਦੇ ਕਿਸੇ ਵੀ ਅਧਿਕਾਰੀ ਨੇ ਉਸ ਦੀ ਕੋਈ ਮਦਦ ਨਹੀਂ ਕੀਤੀ ਹੈ। ਲਵਪ੍ਰੀਤ ਦਾ ਕਹਿਣਾ ਹੈ ਕਿ ਬੇਸ਼ੱਕ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਦੁੱਖ ਦੇਖੇ ਨੇ, ਪਰ ਮੈਂ ਖੁਸ਼ ਹਾਂ ਕਿ ਮੈਂ ਨਸ਼ਿਆਂ ਵੱਲ ਨਹੀਂ ਗਿਆ ਅਤੇ ਦੂਜਾ ਮੈਂ ਖੇਡਾਂ ਦੇ ਰਾਹੀਂ ਆਪਣੇ ਪਰਿਵਾਰ ਦਾ ਨਾਂ ਰੋਸ਼ਨ ਕੀਤਾ ਹੈ।
ਲਵਪ੍ਰੀਤ ਜੀ।
ਲਵਪ੍ਰੀਤ ਜੀ, ਇਹ ਅਹ ਤੁਹਾਡੇ ਨਾਲ ਕਿਸ ਤਰ੍ਹਾਂ ਦੁਰਘਟਨਾ ਘਟੀ, ਕਦੋਂ ਘਟੀ ਸੀ?
ਸਰ, ਮੇਰੇ ਨਾਲ ਦੁਰਘਟਨਾ ਦਸ ਨਵੰਬਰ ਦੋ ਹਜ਼ਾਰ ਉੱਨੀ ਦੇ ਵਿੱਚ ਘਟਨਾ ਵਾਪਰੀ ਸੀ ਸਰ, ਜਿਹਦੇ ਨਾਲ ਮੈਂ ਹੈਂਡੀਕੈਪ ਹੋ ਗਿਆ ਸੀ। ਅਤੇ ਸਰ, ਹੈਂਡੀਕੈਪ ਹੋਣ ਦੇ ਬਾਵਜੂਦ ਵੀ ਸਾਨੂੰ ਲੋ ਲੋਕਾਂ ਵੱਲੋਂ ਸਰ ਇੰਨਾ ਨਕਾਰਿਆ ਜਾਂਦਾ ਕਿ ਸਾਨੂੰ ਕੋਈ ਵੀ ਮਾਨ ਸਨਮਾਨ ਨਹੀਂ ਮਿਲਦਾ ਸਰ। ਸਰ, ਮੈਂ ਇਹ ਵਰਗੇ ਲੋਕਾਂ ਨੂੰ ਵੀ ਦੱਸਣਾ ਚਾਹੁੰਦਾ ਕਿ ਸਾਡੇ ਬਾਰੇ ਵੀ ਕੁਛ ਸੋਚਿਆ ਜਾਵੇ ਤਾਂ ਜੋ ਅਸੀਂ ਵੀ ਮੋਟੀਵੇਟ ਹੋ ਸਕੀਏ ਜੀ। ਅਤੇ ਸਰ, ਮੈਂ ਫੋਰਥ ਨੈਸ਼ਨਲ ਗਵਾਲੀਅਰ ਵਿਖੇ ਜੋ ਹੋਈ ਸੀ ਪੰਜ ਫਰਵਰੀ ਤੋਂ ਪੰਦਰਾਂ ਫਰਵਰੀ ਤੱਕ ਸਰ, ਉੱਥੇ ਖੇਡ ਕੇ ਆਇਆ।
ਹੁਣ ਕਿੱਥੇ ਖੇਡ ਕੇ ਆਏ ਹੋ ਤੇ ਕੀ ਮੈਡਲ ਆ?
ਅਤੇ ਸਾਡੇ ਉੱਥੇ ਸਰ ਅੱਠ ਲੀਗ ਮੈਚ ਹੋਏ ਸੀ ਅਤੇ ਅੱਠ ਲੀਗ ਤੋਂ ਬਾਅਦ ਸਾਡੇ ਤਿੰਨ ਕੁਆਟਰ ਫਾਈਨਲ, ਸੈਮੀ ਫਾਈਨਲ ਅਤੇ ਫਾਈਨਲ ਮੈਚ ਹੋਏ ਸਰ, ਅਤੇ ਜਿਹਦੇ ਵਿੱਚ ਸਾਡਾ ਬਹੁਤ ਵਧੀਆ ਸਾਡਾ ਪ੍ਰਦਰਸ਼ਨ ਰਿਹਾ ਟੀਮ ਦਾ ਜੀ। ਅਤੇ ਸਰ, ਉਸ ਦੇ ਵਿੱਚ ਮੈਨੂੰ ਸਿਰਫ ਦੋ ਬੋਲਾਂ ਹੀ ਖੇਡਣ ਨੂੰ ਮਿਲੀਆਂ ਸੀ ਸਰ, ਅਤੇ ਦੋਨੋਂ ਦੀਆਂ ਹੀ ਬਾਊਂਡਰੀਆਂ ਸੀ ਸਰ। ਅਤੇ ਦੂਸਰੇ ਮੈਚ ਵਿੱਚ ਸਰ ਮੇਰੇ ਉੱਤਰਾਖੰਡ ਨਾਲ ਮੈਚ ਸੀ ਸਰ, ਉਸ ਦੇ ਵਿੱਚ ਸਰ ਮੇਰੇ ਇੱਕ ਬੋਲ ਮਿਲੀ, ਉਸ ਦੇ ਵਿੱਚ ਮੇਰੇ ਡਬਲ ਰਨ ਸੀ ਜੀ, ਨੋਟ ਆਊਟ ਸੀ।
ਕਿਸ ਤਰ੍ਹਾਂ ਤੁਸੀਂ ਗੇਮ ਵੱਲ ਕਿਸ ਤਰ੍ਹਾਂ ਮੋਟੀਵੇਟ ਹੋਏ?
ਸਰ, ਗੇਮ ਵੱਲ ਮੈਂ ਮੋਟੀਵੇਟ ਸਰ ਇਸ ਲਈ ਹੋਇਆ, ਪਹਿਲਾਂ ਵੀ ਮੈਂ ਗੇਮ ਨਾਲ ਅਟੈਚ ਸੀ ਅਤੇ ਸਰ ਜਦੋਂ ਮੇਰਾ ਐਕਸੀਡੈਂਟ ਹੋ ਗਿਆ, ਉਸ ਤੋਂ ਬਾਅਦ ਮੈਂ ਸਰ ਘਰ ਬੈਠਾ ਬੋਰ ਹੋਈ ਜਾਂਦਾ ਸੀ ਸਰ, ਬੋਝ ਸਮਝ ਰਿਹਾ ਸੀ ਮੈਂ ਆਪਦੇ ਆਪ ਨੂੰ ਕਿ ਮੈਂ ਇੱਦਾਂ ਅਤੇ ਮੇਰੀ ਲਾਈਫ ਸਾਰੀ ਖਤਮ ਹੋ ਚੁੱਕੀ ਹੈ ਸਰ ਜੀ। ਅਤੇ ਮੈਂ ਦੂ ਨਸ਼ਿਆਂ ਤੋਂ ਇੱਕ ਇੱਕ ਗੱਲ ਦਾ ਮੈਂ ਰੱਬ ਦਾ ਧੰਨਵਾਦ ਕਰਨਾ ਚਾਹੁੰਦਾ ਸਰ, ਮੈਂ ਨਸ਼ਿਆਂ ਤੋਂ ਬਹੁਤ ਦੂਰ ਹਾਂ ਸਰ।
ਹੂੰ। ਕਿਸ ਤਰ੍ਹਾਂ ਦੀ ਜ਼ਿੰਦਗੀ ਦੇ ਵਿੱਚ ਕੀ ਕੀ ਮੁ- ਮੁਸੀਬਤਾਂ ਦੇਖਣ ਨੂੰ ਮਿਲੀਆਂ, ਕੀ ਕੀ ਝੱਲੀਆਂ?
ਸਰ, ਮੇਰੀ ਜ਼ਿੰਦਗੀ ਬਹੁਤ ਹੀ ਜ਼ਿਆਦਾ ਦੁੱਖ ਭਰੀ ਸੀ ਸਰ। ਸਰ, ਸਭ ਤੋਂ ਪਹਿਲਾਂ ਮੇਰਾ ਜਦ ਦਸ ਨਵੰਬਰ ਦੋ ਹਜ਼ਾਰ ਉੱਨੀ ਨੂੰ ਐਕਸੀਡੈਂਟ ਹੋਇਆ ਸਰ, ਉਦੋਂ ਮੇਰੀ ਇੱਕ ਖੱਬੀ ਲੱਤ ਚਲੀ ਗਈ ਸਰ ਅਤੇ ਸੱਜੀ ਲੱਤ ਵਿੱਚ ਸਰ ਰਾਡ ਪਲੇਟਾਂ ਨੇ ਅਤੇ ਆਹ ਖੱਬੀ ਆਹ ਪੇਟ 'ਤੇ ਮੇਰੇ ਸਰ ਪਲਾਸਟਿਕ ਸਰਜਰੀ ਹੈ ਅਤੇ ਹਜੇ ਵੀ ਮੇਰਾ ਸਰ ਟਰੀਟਮੈਂਟ ਚੱਲ ਰਿਹਾ ਜੀ ਪੀ ਜੀ ਆਈ ਦੇ ਵਿੱਚ।
ਹੂੰ ਹੂੰ। ਕੀ ਜ਼ਿੰਦਗੀ ਦਾ ਏਮ ਕੀ ਸੀ, ਕੀ ਬਣਨਾ ਚਾਹੁੰਦੇ ਸੀ?
ਸਰ, ਮੈਂ ਜ਼ਿੰਦਗੀ ਵਿੱਚ engineer S D O XEN ਬਿਜਲੀ ਬੋਰਡ ਦੇ ਵਿੱਚ ਬਣਨਾ ਚਾਹੁੰਦਾ ਸੀ ਸਰ, ਅਤੇ ਸਰ ਜੋ ਪਰਮਾਤਮਾ ਨੂੰ ਮਨਜ਼ੂਰ ਸਰ, ਦਸ ਨਵੰਬਰ ਦੋ ਹਜ਼ਾਰ ਉੱਨੀ ਨੂੰ ਮੇਰਾ ਐਕਸੀਡੈਂਟ ਹੋ ਗਿਆ ਸੀ ਅਤੇ ਸਰ ਪੰਜ ਦਿਨ ਪਹਿਲਾਂ ਮੇਰਾ ਟੈਸਟ ਹੋਣਾ ਸੀ ਉਸ ਤੋਂ ਪਹਿਲਾਂ, ਅਤੇ ਉਸ ਤੋਂ ਪਹਿਲਾਂ ਸਰ ਮੇਰਾ ਐਕਸੀਡੈਂਟ ਹੋ ਗਿਆ।
ਹੂੰ। ਕਾਹਦਾ ਟੈਸਟ ਹੋਣਾ ਸੀ, ਕਿੰਨੀ ਪੜ੍ਹਾਈ ਕੀਤੀ?
ਮੇਰਾ ਸਰ ਜੇ ਈ ਦਾ ਟੈਸਟ ਹੋਣਾ ਸੀ ਅਤੇ ਜੇ ਈ ਦੀ ਮੈਂ ਟ੍ਰੇਨਿੰਗ ਲਾ ਚੁੱਕਿਆ ਸੀ ਸਰ ਅਤੇ ਜੇ ਈ ਦੀ ਮੈਂ ਡਿਪਲੋਮਾ ਕੀਤਾ ਹੋਇਆ ਸਰ।
ਅਕਸਰ ਹੀ ਲੋਕ ਆਪਣੀ ਜ਼ਿੰਦਗੀ ਤੋਂ ਨਿਰਾਸ਼ ਰਹਿੰਦੇ ਨੇ ਅਤੇ ਬਿਨਾਂ ਕੋਈ ਸੰਘਰਸ਼ ਕੀਤੇ ਹੀ ਜ਼ਿੰਦਗੀ ਦੇ ਵਿੱਚ ਸਭ ਕੁਝ ਹਾਸਿਲ ਕਰਨਾ ਚਾਹੁੰਦੇ ਨੇ। ਪਰ ਲਵਪ੍ਰੀਤ ਸਿੰਘ ਨਾਂ ਦੇ ਇਸ ਨੌਜਵਾਨ ਨੂੰ ਦੇਖੋ, ਜਿਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਾਫੀ ਸੰਘਰਸ਼ ਕਰਨੇ ਪਏ। ਸੰਗਰੂਰ ਦਾ ਰਹਿਣ ਵਾਲਾ ਇਹ ਨੌਜਵਾਨ ਬਿਜਲੀ ਬੋਰਡ ਦੇ ਵਿੱਚ ਇੱਕ ਠੇਕੇਦਾਰ ਦੇ ਨਾਲ ਕੰਮ ਕਰਦਾ ਸੀ, ਪਰ ਇੱਕ ਖੰਭੇ ਤੋਂ ਡਿੱਗਣ ਦੇ ਕਾਰਨ ਇਸ ਦੀ ਇੱਕ ਲੱਤ ਕੱਟੀ ਗਈ ਹੈ ਅਤੇ ਦੂਜੀ ਲੱਤ ਦਾ ਆਪਰੇਸ਼ਨ ਕੀਤਾ ਗਿਆ ਹੈ। ਇਸ ਦੌਰਾਨ ਉਸ ਦੀ ਪਤਨੀ ਨੇ ਵੀ ਉਸ ਨੂੰ ਤਲਾਕ ਦੇ ਦਿੱਤਾ, ਪਰ ਲਵਪ੍ਰੀਤ ਨੇ ਹਿੰਮਤ ਨਹੀਂ ਹਾਰੀ ਅਤੇ ਜ਼ਿੰਦਗੀ ਦੀ ਲੜਾਈ ਲੜਦਾ ਰਿਹਾ। ਚਾਰ ਸਾਲ ਬਾਅਦ ਲਵਪ੍ਰੀਤ ਨੇ ਖੇਡਾਂ ਦਾ ਰਾਹ ਚੁਣਿਆ, ਜਿਸ ਦੇ ਵਿੱਚ ਹੁਣ ਉਸਨੇ ਵੀਲਚੇਅਰ ਕ੍ਰਿਕਟ ਦੇ ਵਿੱਚ ਸੋਨ ਤਗਮਾ ਜਿੱਤਿਆ ਹੈ। ਲਵਪ੍ਰੀਤ ਨੇ ਦੱਸਿਆ ਕਿ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਉਹ ਬਿਜਲੀ ਬੋਰਡ ਦੇ ਵਿੱਚ ਇੱਕ ਠੇਕੇਦਾਰ ਦੇ ਨਾਲ ਕੰਮ ਕਰਦਾ ਸੀ ਕਿ ਖੰਭੇ ਤੇ ਬਿਜਲੀ ਠੀਕ ਕਰਦੇ ਸਮੇਂ ਉਸ ਨੂੰ ਕਰੰਟ ਲੱਗ ਗਿਆ ਅਤੇ ਖੰਭੇ ਤੋਂ ਹੇਠਾਂ ਡਿੱਗ ਗਿਆ, ਜਿਸ ਤੋਂ ਬਾਅਦ ਉਸ ਦੀ ਇੱਕ ਲੱਤ ਕੱਟੀ ਗਈ ਹੈ ਅਤੇ ਦੂਸਰੀ ਲੱਤ ਦਾ ਆਪਰੇਸ਼ਨ ਕੀਤਾ ਗਿਆ ਹੈ ਅਤੇ ਉਸ ਦੇ ਪੇਟ ਦੀ ਪਲਾਸਟਿਕ ਸਰਜਰੀ ਵੀ ਕਰਵਾਈ ਗਈ ਸੀ, ਜਿਸ ਦੇ ਵਿੱਚ ਉਸ ਨੂੰ ਕਾਫੀ ਪੈਸਾ ਖਰਚਣਾ ਪੈ ਗਿਆ, ਪਰ ਬਿਜਲੀ ਵਿਭਾਗ ਦੇ ਕਿਸੇ ਵੀ ਅਧਿਕਾਰੀ ਨੇ ਉਸ ਦੀ ਕੋਈ ਮਦਦ ਨਹੀਂ ਕੀਤੀ ਹੈ। ਲਵਪ੍ਰੀਤ ਦਾ ਕਹਿਣਾ ਹੈ ਕਿ ਬੇਸ਼ੱਕ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਦੁੱਖ ਦੇਖੇ ਨੇ, ਪਰ ਮੈਂ ਖੁਸ਼ ਹਾਂ ਕਿ ਮੈਂ ਨਸ਼ਿਆਂ ਵੱਲ ਨਹੀਂ ਗਿਆ ਅਤੇ ਦੂਜਾ ਮੈਂ ਖੇਡਾਂ ਦੇ ਰਾਹੀਂ ਆਪਣੇ ਪਰਿਵਾਰ ਦਾ ਨਾਂ ਰੋਸ਼ਨ ਕੀਤਾ ਹੈ।
ਲਵਪ੍ਰੀਤ ਜੀ।
ਲਵਪ੍ਰੀਤ ਜੀ, ਇਹ ਅਹ ਤੁਹਾਡੇ ਨਾਲ ਕਿਸ ਤਰ੍ਹਾਂ ਦੁਰਘਟਨਾ ਘਟੀ, ਕਦੋਂ ਘਟੀ ਸੀ?
ਸਰ, ਮੇਰੇ ਨਾਲ ਦੁਰਘਟਨਾ ਦਸ ਨਵੰਬਰ ਦੋ ਹਜ਼ਾਰ ਉੱਨੀ ਦੇ ਵਿੱਚ ਘਟਨਾ ਵਾਪਰੀ ਸੀ ਸਰ, ਜਿਹਦੇ ਨਾਲ ਮੈਂ ਹੈਂਡੀਕੈਪ ਹੋ ਗਿਆ ਸੀ। ਅਤੇ ਸਰ, ਹੈਂਡੀਕੈਪ ਹੋਣ ਦੇ ਬਾਵਜੂਦ ਵੀ ਸਾਨੂੰ ਲੋ ਲੋਕਾਂ ਵੱਲੋਂ ਸਰ ਇੰਨਾ ਨਕਾਰਿਆ ਜਾਂਦਾ ਕਿ ਸਾਨੂੰ ਕੋਈ ਵੀ ਮਾਨ ਸਨਮਾਨ ਨਹੀਂ ਮਿਲਦਾ ਸਰ। ਸਰ, ਮੈਂ ਇਹ ਵਰਗੇ ਲੋਕਾਂ ਨੂੰ ਵੀ ਦੱਸਣਾ ਚਾਹੁੰਦਾ ਕਿ ਸਾਡੇ ਬਾਰੇ ਵੀ ਕੁਛ ਸੋਚਿਆ ਜਾਵੇ ਤਾਂ ਜੋ ਅਸੀਂ ਵੀ ਮੋਟੀਵੇਟ ਹੋ ਸਕੀਏ ਜੀ। ਅਤੇ ਸਰ, ਮੈਂ ਫੋਰਥ ਨੈਸ਼ਨਲ ਗਵਾਲੀਅਰ ਵਿਖੇ ਜੋ ਹੋਈ ਸੀ ਪੰਜ ਫਰਵਰੀ ਤੋਂ ਪੰਦਰਾਂ ਫਰਵਰੀ ਤੱਕ ਸਰ, ਉੱਥੇ ਖੇਲ ਕੇ ਆਇਆ ਅਤੇ ਸਾਡੇ ਉੱਥੇ ਸਰ ਅੱਠ ਲੀਗ ਮੈਚ ਹੋਏ ਸੀ ਅਤੇ ਅੱਠ ਲੀਗ ਤੋਂ ਬਾਅਦ ਸਾਡੇ ਤਿੰਨ ਕੁਆਟਰ ਫਾਈਨਲ, ਸੈਮੀ ਫਾਈਨਲ ਅਤੇ ਫਾਈਨਲ ਮੈਚ ਹੋਏ ਸਰ, ਅਤੇ ਜਿਹਦੇ ਵਿੱਚ ਸਾਡਾ ਬਹੁਤ ਵਧੀਆ ਸਾਡਾ ਪ੍ਰਦਰਸ਼ਨ ਰਿਹਾ ਟੀਮ ਦਾ ਜੀ।
ਹੁਣ ਕਿੱਥੇ ਖੇਡ ਕੇ ਆਏ ਹੋ ਤੇ ਕੀ ਮੈਡਲ ਆ?
ਅਤੇ ਸਰ, ਉਸ ਦੇ ਵਿੱਚ ਮੈਨੂੰ ਸਿਰਫ ਦੋ ਬੋਲਾਂ ਹੀ ਖੇਡਣ ਨੂੰ ਮਿਲੀਆਂ ਸੀ ਸਰ, ਅਤੇ ਦੋਨੋਂ ਦੀਆਂ ਹੀ ਬਾਊਂਡਰੀਆਂ ਸੀ ਸਰ। ਅਤੇ ਦੂਸਰੇ ਮੈਚ ਵਿੱਚ ਸਰ ਮੇਰੇ ਉੱਤਰਾਖੰਡ ਨਾਲ ਮੈਚ ਸੀ ਸਰ, ਉਸ ਦੇ ਵਿੱਚ ਸਰ ਮੇਰੇ ਇੱਕ ਬੋਲ ਮਿਲੀ, ਉਸ ਦੇ ਵਿੱਚ ਮੇਰੇ ਡਬਲ ਰਨ ਸੀ ਜੀ, ਨੋਟ ਆਊਟ ਸੀ।
ਕਿਸ ਤਰ੍ਹਾਂ ਤੁਸੀਂ ਗੇਮ ਵੱਲ ਕਿਸ ਤਰ੍ਹਾਂ ਮੋਟੀਵੇਟ ਹੋਏ?
ਸਰ, ਗੇਮ ਵੱਲ ਮੈਂ ਮੋਟੀਵੇਟ ਸਰ ਇਸ ਲਈ ਹੋਇਆ, ਪਹਿਲਾਂ ਵੀ ਮੈਂ ਗੇਮ ਨਾਲ ਅਟੈਚ ਸੀ ਅਤੇ ਸਰ ਜਦੋਂ ਮੇਰਾ ਐਕਸੀਡੈਂਟ ਹੋ ਗਿਆ, ਉਸ ਤੋਂ ਬਾਅਦ ਮੈਂ ਸਰ ਘਰ ਬੈਠਾ ਬੋਰ ਹੋਈ ਜਾਂਦਾ ਸੀ ਸਰ, ਬੋਝ ਸਮਝ ਰਿਹਾ ਸੀ ਮੈਂ ਆਪਦੇ ਆਪ ਨੂੰ ਕਿ ਮੈਂ ਇੱਦਾਂ ਅਤੇ ਮੇਰੀ ਲਾਈਫ ਸਾਰੀ ਖਤਮ ਹੋ ਚੁੱਕੀ ਹੈ ਸਰ ਜੀ। ਅਤੇ ਮੈਂ ਦੂ ਨਸ਼ਿਆਂ ਤੋਂ ਇੱਕ ਇੱਕ ਗੱਲ ਦਾ ਮੈਂ ਰੱਬ ਦਾ ਧੰਨਵਾਦ ਕਰਨਾ ਚਾਹੁੰਦਾ ਸਰ, ਮੈਂ ਨਸ਼ਿਆਂ ਤੋਂ ਬਹੁਤ ਦੂਰ ਹਾਂ ਸਰ।
ਹੂੰ। ਕਿਸ ਤਰ੍ਹਾਂ ਦੀ ਜ਼ਿੰਦਗੀ ਦੇ ਵਿੱਚ ਕੀ ਕੀ ਮੁ- ਮੁਸੀਬਤਾਂ ਦੇਖਣ ਨੂੰ ਮਿਲੀਆਂ, ਕੀ ਕੀ ਝੱਲੀਆਂ?
ਸਰ, ਮੇਰੀ ਜ਼ਿੰਦਗੀ ਬਹੁਤ ਹੀ ਜ਼ਿਆਦਾ ਦੁੱਖ ਭਰੀ ਸੀ ਸਰ। ਸਰ, ਸਭ ਤੋਂ ਪਹਿਲਾਂ ਮੇਰਾ ਜਦ ਦਸ ਨਵੰਬਰ ਦੋ ਹਜ਼ਾਰ ਉੱਨੀ ਨੂੰ ਐਕਸੀਡੈਂਟ ਹੋਇਆ ਸਰ, ਉਦੋਂ ਮੇਰੀ ਇੱਕ ਖੱਬੀ ਲੱਤ ਚਲੀ ਗਈ ਸਰ ਅਤੇ ਸੱਜੀ ਲੱਤ ਵਿੱਚ ਸਰ ਰਾਡ ਪਲੇਟਾਂ ਨੇ ਅਤੇ ਆਹ ਖੱਬੀ ਆਹ ਪੇਟ 'ਤੇ ਮੇਰੇ ਸਰ ਪਲਾਸਟਿਕ ਸਰਜਰੀ ਹੈ ਅਤੇ ਹਜੇ ਵੀ ਮੇਰਾ ਸਰ ਟਰੀਟਮੈਂਟ ਚੱਲ ਰਿਹਾ ਜੀ ਪੀ ਜੀ ਆਈ ਦੇ ਵਿੱਚ।
ਹੂੰ ਹੂੰ। ਕੀ ਜ਼ਿੰਦਗੀ ਦਾ ਏਮ ਕੀ ਸੀ, ਕੀ ਬਣਨਾ ਚਾਹੁੰਦੇ ਸੀ?
ਸਰ, ਮੈਂ ਜ਼ਿੰਦਗੀ ਵਿੱਚ engineer S D O XEN ਬਿਜਲੀ ਬੋਰਡ ਦੇ ਵਿੱਚ ਬਣਨਾ ਚਾਹੁੰਦਾ ਸੀ ਸਰ।
ਹੂੰ।
ਅਤੇ ਸਰ, ਜੋ ਪਰਮਾਤਮਾ ਨੂੰ ਮਨਜ਼ੂਰ ਸਰ, ਦਸ ਨਵੰਬਰ ਦੋ ਹਜ਼ਾਰ ਉੱਨੀ ਨੂੰ ਮੇਰਾ ਐਕਸੀਡੈਂਟ ਹੋ ਗਿਆ ਸੀ ਅਤੇ ਸਰ ਪੰਜ ਦਿਨ ਪਹਿਲਾਂ ਮੇਰਾ ਟੈਸਟ ਹੋਣਾ ਸੀ ਉਸ ਤੋਂ ਪਹਿਲਾਂ, ਅਤੇ ਉਸ ਤੋਂ ਪਹਿਲਾਂ ਸਰ ਮੇਰਾ ਐਕਸੀਡੈਂਟ ਹੋ ਗਿਆ।
ਕਾਹਦਾ ਟੈਸਟ ਹੋਣਾ ਤੇ ਕਿੰਨੀ ਪੜ੍ਹਾਈ ਕੀਤੀ?
ਮੇਰਾ ਸਰ ਜੇ ਈ ਦਾ ਟੈਸਟ ਹੋਣਾ ਸੀ ਅਤੇ ਜੇ ਈ ਦੀ ਮੈਂ ਟ੍ਰੇਨਿੰਗ ਲਾ ਚੁੱਕਿਆ ਸੀ ਸਰ ਅਤੇ ਜੇ ਈ ਦੀ ਮੈਂ ਡਿਪਲੋਮਾ ਕੀਤਾ ਹੋਇਆ ਸਰ।
ਅਕਸਰ ਹੀ ਲੋਕ ਆਪਣੀ ਜ਼ਿੰਦਗੀ ਤੋਂ ਨਿਰਾਸ਼ ਰਹਿੰਦੇ ਨੇ ਅਤੇ ਬਿਨਾਂ ਕੋਈ ਸੰਘਰਸ਼ ਕੀਤੇ ਹੀ ਜ਼ਿੰਦਗੀ ਦੇ ਵਿੱਚ ਸਭ ਕੁਝ ਹਾਸਲ ਕਰਨਾ ਚਾਹੁੰਦੇ ਨੇ। ਪਰ ਲਵਪ੍ਰੀਤ ਸਿੰਘ ਨਾਂ ਦੇ ਇਸ ਨੌਜਵਾਨ ਨੂੰ ਦੇਖੋ, ਜਿਸ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਾਫੀ ਸੰਘਰਸ਼ ਕਰਨੇ ਪਏ। ਸੰਗਰੂਰ ਦਾ ਰਹਿਣ ਵਾਲਾ ਇਹ ਨੌਜਵਾਨ ਬਿਜਲੀ ਬੋਰਡ ਦੇ ਵਿੱਚ ਇੱਕ ਠੇਕੇਦਾਰ ਦੇ ਨਾਲ ਕੰਮ ਕਰਦਾ ਸੀ, ਪਰ ਇੱਕ ਖੰਭੇ ਤੋਂ ਡਿੱਗਣ ਦੇ ਕਾਰਨ ਇਸ ਦੀ ਇੱਕ ਲੱਤ ਕੱਟੀ ਗਈ ਹੈ ਅਤੇ ਦੂਜੀ ਲੱਤ ਦਾ ਆਪਰੇਸ਼ਨ ਕੀਤਾ ਗਿਆ ਹੈ। ਇਸ ਦੌਰਾਨ ਉਸ ਦੀ ਪਤਨੀ ਨੇ ਵੀ ਉਸ ਨੂੰ ਤਲਾਕ ਦੇ ਦਿੱਤਾ, ਪਰ ਲਵਪ੍ਰੀਤ ਨੇ ਹਿੰਮਤ ਨਹੀਂ ਹਾਰੀ ਅਤੇ ਜ਼ਿੰਦਗੀ ਦੀ ਲੜਾਈ ਲੜਦਾ ਰਿਹਾ। ਚਾਰ ਸਾਲ ਬਾਅਦ ਲਵਪ੍ਰੀਤ ਨੇ ਖੇਡਾਂ ਦਾ ਰਾਹ ਚੁਣਿਆ, ਜਿਸ ਦੇ ਵਿੱਚ ਹੁਣ ਉਸਨੇ ਵੀਲਚੇਅਰ ਕ੍ਰਿਕਟ ਦੇ ਵਿੱਚ ਸੋਨ ਤਗਮਾ ਜਿੱਤਿਆ ਹੈ। ਲਵਪ੍ਰੀਤ ਨੇ ਦੱਸਿਆ ਕਿ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਉਹ ਬਿਜਲੀ ਬੋਰਡ ਦੇ ਵਿੱਚ ਇੱਕ ਠੇਕੇਦਾਰ ਦੇ ਨਾਲ ਕੰਮ ਕਰਦਾ ਸੀ ਕਿ ਖੰਭੇ ਤੇ ਬਿਜਲੀ ਠੀਕ ਕਰਦੇ ਸਮੇਂ ਉਸ ਨੂੰ ਕਰੰਟ ਲੱਗ ਗਿਆ ਅਤੇ ਖੰਭੇ ਤੋਂ ਹੇਠਾਂ ਡਿੱਗ ਗਿਆ, ਜਿਸ ਤੋਂ ਬਾਅਦ ਉਸ ਦੀ ਇੱਕ ਲੱਤ ਕੱਟੀ ਗਈ ਹੈ ਅਤੇ ਦੂਸਰੀ ਲੱਤ ਦਾ ਆਪਰੇਸ਼ਨ ਕੀਤਾ ਗਿਆ ਹੈ ਅਤੇ ਉਸ ਦੇ ਪੇਟ ਦੀ ਪਲਾਸਟਿਕ ਸਰਜਰੀ ਵੀ ਕਰਵਾਈ ਗਈ ਸੀ, ਜਿਸ ਦੇ ਵਿੱਚ ਉਸ ਨੂੰ ਕਾਫੀ ਪੈਸਾ ਖਰਚਣਾ ਪੈ ਗਿਆ, ਪਰ ਬਿਜਲੀ ਵਿਭਾਗ ਦੇ ਕਿਸੇ ਵੀ ਅਧਿਕਾਰੀ ਨੇ ਉਸ ਦੀ ਕੋਈ ਮਦਦ ਨਹੀਂ ਕੀਤੀ ਹੈ। ਲਵਪ੍ਰੀਤ ਦਾ ਕਹਿਣਾ ਹੈ ਕਿ ਬੇਸ਼ੱਕ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਦੁੱਖ ਦੇਖੇ ਨੇ, ਪਰ ਮੈਂ ਖੁਸ਼ ਹਾਂ ਕਿ ਮੈਂ ਨਸ਼ਿਆਂ ਵੱਲ ਨਹੀਂ ਗਿਆ ਅਤੇ ਦੂਜਾ ਮੈਂ ਖੇਡਾਂ ਦੇ ਰਾਹੀਂ ਆਪਣੇ ਪਰਿਵਾਰ ਦਾ ਨਾਂ ਰੋਸ਼ਨ ਕੀਤਾ ਹੈ।
ਲਵਪ੍ਰੀਤ ਜੀ।
ਲਵਪ੍ਰੀਤ ਜੀ, ਇਹ ਅਹ, ਤੁਹਾਡੇ ਨਾਲ ਕਿਸ ਤਰ੍ਹਾਂ ਦੁਰਘਟਨਾ ਘਟੀ, ਕਦੋਂ ਘਟੀ ਸੀ?
ਸਰ, ਮੇਰੇ ਨਾਲ ਦੁਰਘਟਨਾ ਦਸ ਨਵੰਬਰ ਦੋ ਹਜ਼ਾਰ ਉੱਨੀ ਦੇ ਵਿੱਚ ਘਟਨਾ ਵਾਪਰੀ ਸੀ ਸਰ, ਜਿਹਦੇ ਨਾਲ ਮੈਂ ਹੈਂਡੀਕੈਪ ਹੋ ਗਿਆ ਸੀ। ਅਤੇ ਸਰ, ਹੈਂਡੀਕੈਪ ਹੋਣ ਦੇ ਬਾਵਜੂਦ ਵੀ ਸਾਨੂੰ ਲੋਕਾਂ ਵੱਲੋਂ ਸਰ ਇੰਨਾ ਨਕਾਰਿਆ ਜਾਂਦਾ ਕਿ ਸਾਨੂੰ ਕੋਈ ਵੀ ਮਾਨ ਸਨਮਾਨ ਨਹੀਂ ਮਿਲਦਾ ਸਰ। ਸਰ, ਮੈਂ ਇਹ ਵਰਗੇ ਲੋਕਾਂ ਨੂੰ ਵੀ ਦੱਸਣਾ ਚਾਹੁੰਦਾ ਕਿ ਸਾਡੇ ਬਾਰੇ ਵੀ ਕੁਛ ਸੋਚਿਆ ਜਾਵੇ ਤਾਂ ਜੋ ਅਸੀਂ ਵੀ ਮੋਟੀਵੇਟ ਹੋ ਸਕੀਏ ਜੀ। ਅਤੇ ਸਰ, ਮੈਂ ਫੋਰਥ ਨੈਸ਼ਨਲ ਗਵਾਲੀਅਰ ਵਿਖੇ ਜੋ ਹੋਈ ਸੀ ਪੰਜ ਫਰਵਰੀ ਤੋਂ ਪੰਦਰਾਂ ਫਰਵਰੀ ਤੱਕ ਸਰ, ਉੱਥੇ ਖੇਲ ਕੇ ਆਇਆ ਅਤੇ ਸਾਡੇ ਉੱਥੇ ਸਰ ਅੱਠ ਲੀਗ ਮੈਚ ਹੋਏ ਸੀ ਅਤੇ ਅੱਠ ਲੀਗ ਤੋਂ ਬਾਅਦ ਸਾਡੇ ਤਿੰਨ ਕੁਆਟਰ ਫਾਈਨਲ, ਸੈਮੀ ਫਾਈਨਲ ਅਤੇ ਫਾਈਨਲ ਮੈਚ ਹੋਏ ਸਰ, ਅਤੇ ਜਿਹਦੇ ਵਿੱਚ ਸਾਡਾ ਬਹੁਤ ਵਧੀਆ ਸਾਡਾ ਪ੍ਰਦਰਸ਼ਨ ਰਿਹਾ ਟੀਮ ਦਾ ਜੀ।
ਹੁਣ ਕਿੱਥੇ ਖੇਡ ਕੇ ਆਏ ਹੋ ਤੇ ਕੀ ਮੈਡਲ ਆ?
ਅਤੇ ਸਰ, ਉਸ ਦੇ ਵਿੱਚ ਮੈਨੂੰ ਸਿਰਫ ਦੋ ਬੋਲਾਂ ਹੀ ਖੇਡਣ ਨੂੰ ਮਿਲੀਆਂ ਸੀ ਸਰ ਅਤੇ ਦੋਨੋਂ ਦੀਆਂ ਹੀ ਬਾਊਂਡਰੀਆਂ ਸੀ ਸਰ। ਅਤੇ ਦੂਸਰੇ ਮੈਚ ਵਿੱਚ ਸਰ ਮੇਰੇ ਉੱਤਰਾਖੰਡ ਨਾਲ ਮੈਚ ਸੀ ਸਰ, ਉਸ ਦੇ ਵਿੱਚ ਸਰ ਮੇਰੇ ਇੱਕ ਬੋਲ ਮਿਲੀ, ਉਸ ਦੇ ਵਿੱਚ ਮੇਰੇ ਡਬਲ ਰਨ ਸੀ ਜੀ, ਨੋਟ ਆਊਟ ਸੀ।
ਕਿਸ ਤਰ੍ਹਾਂ ਤੁਸੀਂ ਗੇਮ ਵੱਲ ਕਿਸ ਤਰ੍ਹਾਂ ਮੋਟੀਵੇਟ ਹੋਏ?
ਸਰ, ਗੇਮ ਵੱਲ ਮੈਂ ਮੋਟੀਵੇਟ ਸਰ ਇਸ ਲਈ ਹੋਇਆ, ਪਹਿਲਾਂ ਵੀ ਮੈਂ ਗੇਮ ਨਾਲ ਅਟੈਚ ਸੀ ਅਤੇ ਸਰ ਜਦੋਂ ਮੇਰਾ ਐਕਸੀਡੈਂਟ ਹੋ ਗਿਆ, ਉਸ ਤੋਂ ਬਾਅਦ ਮੈਂ ਸਰ ਘਰ ਬੈਠਾ ਬੋਰ ਹੋਈ ਜਾਂਦਾ ਸੀ ਸਰ, ਬੋਝ ਸਮਝ ਰਿਹਾ ਸੀ ਮੈਂ ਆਪਦੇ ਆਪ ਨੂੰ ਕਿ ਮੈਂ ਇੱਦਾਂ ਅਤੇ ਮੇਰੀ ਲਾਈਫ ਸਾਰੀ ਖਤਮ ਹੋ ਚੁੱਕੀ ਹੈ ਸਰ ਜੀ। ਅਤੇ ਮੈਂ ਦੂ ਨਸ਼ਿਆਂ ਤੋਂ ਇੱਕ ਇੱਕ ਗੱਲ ਦਾ ਮੈਂ ਰੱਬ ਦਾ ਧੰਨਵਾਦ ਕਰਨਾ ਚਾਹੁੰਦਾ ਸਰ, ਮੈਂ ਨਸ਼ਿਆਂ ਤੋਂ ਬਹੁਤ ਦੂਰ ਹਾਂ ਸਰ।
ਹੂੰ ਕਿਸ ਤਰ੍ਹਾਂ ਦੀ ਜ਼ਿੰਦਗੀ ਦੇ ਵਿੱਚ ਕੀ ਕੀ ਮੁ- ਮੁਸੀਬਤਾਂ ਦੇਖਣ ਨੂੰ ਮਿਲੀਆਂ, ਕੀ ਕੀ ਝੱਲੀ?
ਸਰ, ਮੇਰੀ ਜ਼ਿੰਦਗੀ ਬਹੁਤ ਹੀ ਜ਼ਿਆਦਾ ਦੁੱਖ ਭਰੀ ਸੀ ਸਰ। ਸਰ, ਸਭ ਤੋਂ ਪਹਿਲਾਂ ਮੇਰਾ ਜਦ ਦਸ ਨਵੰਬਰ ਦੋ ਹਜ਼ਾਰ ਉੱਨੀ ਨੂੰ ਐਕਸੀਡੈਂਟ ਹੋਇਆ ਸਰ, ਉਦੋਂ ਮੇਰੀ ਇੱਕ ਖੱਬੀ ਲੱਤ ਚਲੀ ਗਈ ਸਰ ਅਤੇ ਸੱਜੀ ਲੱਤ ਵਿੱਚ ਸਰ ਰਾਡ ਪਲੇਟਾਂ ਨੇ ਅਤੇ ਆਹ ਖੱਬੀ ਆਹ ਪੇਟ 'ਤੇ ਮੇਰੇ ਸਰ ਪਲਾਸਟਿਕ ਸਰਜਰੀ ਹੈ ਅਤੇ ਹਜੇ ਵੀ ਮੇਰਾ ਸਰ ਟਰੀਟਮੈਂਟ ਚੱਲ ਰਿਹਾ ਜੀ ਪੀ ਜੀ ਆਈ ਦੇ ਵਿੱਚ।
ਹੂੰ ਹੂੰ। ਕੀ ਜ਼ਿੰਦਗੀ ਦਾ ਏਮ ਕੀ ਸੀ, ਕੀ ਬਣਨਾ ਚਾਹੁੰਦੇ ਸੀ?
ਸਰ, ਮੈਂ ਜ਼ਿੰਦਗੀ ਵਿੱਚ engineer S D O XEN ਬਿਜਲੀ ਬੋਰਡ ਦੇ ਵਿੱਚ ਬਣਨਾ ਚਾਹੁੰਦਾ ਸੀ ਸਰ, ਅਤੇ ਸਰ ਜੋ ਪਰਮਾਤਮਾ ਨੂੰ ਮਨਜ਼ੂਰ ਸਰ, ਦਸ ਨਵੰਬਰ ਦੋ ਹਜ਼ਾਰ ਉੱਨੀ ਨੂੰ ਮੇਰਾ ਐਕਸੀਡੈਂਟ ਹੋ ਗਿਆ ਸੀ ਅਤੇ ਸਰ ਪੰਜ ਦਿਨ ਪਹਿਲਾਂ ਮੇਰਾ ਟੈਸਟ ਹੋਣਾ ਸੀ ਉਸ ਤੋਂ ਪਹਿਲਾਂ, ਅਤੇ ਉਸ ਤੋਂ ਪਹਿਲਾਂ ਸਰ ਮੇਰਾ ਐਕਸੀਡੈਂਟ ਹੋ ਗਿਆ।
ਹੂੰ। ਕਾਹਦਾ ਟੈਸਟ ਹੋਣਾ ਸੀ, ਕਿੰਨੀ ਪੜ੍ਹਾਈ ਕੀਤੀ?
ਮੇਰਾ ਸਰ ਜੇ ਈ ਦਾ ਟੈਸਟ ਹੋਣਾ ਸੀ ਅਤੇ ਜੇ ਈ ਦੀ ਮੈਂ ਟ੍ਰੇਨਿੰਗ ਲਾ ਚੁੱਕਿਆ ਸੀ ਸਰ ਅਤੇ ਜੇ ਈ ਦੀ ਮੈਂ ਡਿਪਲੋਮਾ ਕੀਤਾ ਹੋਇਆ ਸਰ।